ਨਵਜੋਦਖਰ ਸਿੱਧੂ ਨਵਜੋਦ ਸਿੰਘ ਸਿੱਧੂ ਇਹਨਾਂ ਨੇ ਕਾਫੀ ਲੰਬਾ ਅਰਸਾ ਅਕਾਲੀਦਰ ਭਾਜਪਾ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਔਰ ਉਸ ਤੋਂ ਬਾਅਦ ਉਹਨਾਂ ਨੇ ਕਾਂਗਰਸ ਦਾ ਪੰਨਾ ਫੜਿਆ ਔਰ ਕਾਂਗਰਸ ਦੇ ਅੰਦਰ ਉਹਨਾਂ ਨੇ ਆਪਣੀ ਭੂਮਿਕਾ ਨਿਭਾਈ ਉਹਨਾਂ ਕੋਲੇ ਬਹੁਤ ਹੀ ਵੱਡਾ ਐਕਸਪੀਰੀਅੰਸ ਆ ਦੋਨਾਂ ਪਾਰਟੀਆਂ ਦਾ ਭਾਜਪਾ ਦਾ ਔਰ ਕਾਂਗਰਸ ਪਾਰਟੀ ਦਾ ਕਿ ਇਹਨਾਂ ਦੋਨਾਂ ਪਾਰਟੀਆਂ ਦੇ ਅੰਦਰ ਕਿਸ ਤਰ੍ਹਾਂ ਮੁੱਖ ਮੰਤਰੀ ਦੇ ਅਹੁਦੇ ਵੇਚੇ ਜਾਂਦੇ ਹਨ ਮੁੱਖ ਮੰਤਰੀ ਦੇ ਅਹੁਦੇ ਸੀਐਮ ਔਨ ਸੇਲ ਕਿਸ ਤਰ੍ਹਾਂ ਮੁੱਖ ਮੰਤਰੀ बिकਦਾ ਹੈ ਇਹ ਜਿਹੜਾ ਵੱਡਾ ਤਜਰਬਾ ਕਾਂਗਰਸ ਪਾਰਟੀ ਦਾ ਔਰ ਭਾਰਤੀ ਜਨਤਾ ਪਾਰਟੀ ਦਾ ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਇਆ ਨਵਜੋਤ ਖਰਸਿੱਦੂ ਕਹਿੰਦੇ ਨੇ ਕਿ 500 ਕਰੋੜ ਰੁਪਏ ਲੱਗੂਗਾ ਤਾਂ ਉਸ ਬਾਅਦ ਮੁੱਖ ਮੰਤਰੀ ਦਾ ਅਹੁਦਾ ਮਿਲਦਾਗਾ 350 ਕਰੋੜ ਰੁਪਏ ਲੱਗੂਗਾ ਤਾਂ ਫੇਰ ਮੁੱਖ ਮੰਤਰੀ ਦਾ ਅਹੁਦਾ ਮਿਲਦਾ ਸੋ ਜਿਹੜੇ ਮੁੱਖ ਮੰਤਰੀ ਹੁਣ ਤੱਕ ਕਾਂਗਰਸ ਪਾਰਟੀ ਦੇ रहे ਨੇ ਇਟ ਮੀਨਸ ਉਹਨਾਂ ਵਿਅਕਤੀਆਂ ਨੇ ਜੇ ਆਪਾਂ ਮੋਟਾ-ਮੋਟਾ ਸਾਬ ਲਾਈਏ ਕਾਗਜ਼ਦਰ ਬੀਜੇਪੀ ਦਾ ਤਾਂ ਲਗਭਗ 2000 ਕਰੋੜ ਰੁਪਏ ਤੋਂ ਉੱਪਰ ਪੈ ਜਿੱਦ ਦੇ ਕੇ ਉਹ ਖਰਚ ਕੀਤੇ ਹੋਣਗੇ ਔਰ 2000 ਕਰੋੜ ਰੁਪਏ ਜਿਹੜਾ ਉਹਨਾਂ ਨੇ ਖਰਚ ਕੀਤਾ ਹੋਗਾ ਆਪਣੀਆਂ ਚਾ ਟਿਕਟਾਂ ਲੈਣ ਦੇ ਲਈ ਚਾਹ ਮੁੱਖ ਮੰਤਰੀ ਦਾ ਅਹੁਦਾ ਲੈਣ ਦੇ ਲਈ ਉਹ 2000 ਕਰੋੜ ਰੁਪਏ ਦਾ ਮੈਂ ਸਮਝਦਾ ਪੰਜਾਬ ਦੇ ਲੋਕਾਂ ਦਾ ਉਹਨਾਂ ਨੇ 20000 ਕਰੋੜ ਰੁਪਏ ਦਾ ਖੂਨ ਚੂਸਿਆ ਹੋਗਾ ਇੱਕ ਵਾਰ 500 ਦੂਜੀ ਵਾਰ 500 ਔਰ ਐਮਐਲਏ ਦੇ ਚਿਕਟ ਲੈਣ ਦੀ 5 ਲੱਖ 5 ਕਰੋੜ ਇਹ ਸਾਰੇ ਦਾ ਇਹ ਹਿਸਾਬ ਕਿਤਾਬ ਲਾਈਏ ਇਸਰੇ 20 ਸਾਲ ਦਾ ਤਾਂ ਲਗਭਗ 2000 ਕਰੋੜ ਤੋਂ ਉੱਪਰ ਦੀ ਕ੍ਰਾਪਸ਼ਨ ਜਿਹੜੀ ਆ ਆਫੀਸ਼ੀਅਲੀ ਕ੍ਰਾਪਸ਼ਨ ਜਿਹੜੀ ਆ ਇਹਨਾਂ ਪਾਰਟੀਆਂ ਦੇ ਅੰਦਰ ਹੋਈ ਆ ਔਰ ਲੋਕਾਂ ਦਾ ਇਹਨਾਂ ਨੇ 10 ਗੁਣਾ 100 ਗੁਣਾ ਵਧਾ ਕੇ ਲੋਕਾਂ ਦਾ ਪੰਜਾਬ ਦੇ ਲੋਕਾਂ ਦਾ ਖੂਨ ਚੁੱਸਿਆ ਤਾਂ ਹੀ ਪੰਜਾਬ ਦੇ ਅੰਦਰ ਰੇਤ ਦਾ ਮਾਫੀਆ ਚੱਲਿਆ ਤਾਂ ਹੀ ਪੰਜਾਬ ਦੇ ਅੰਦਰ ਸ਼ਰਾਬ ਦਾ ਮਾਫੀਆ ਚੱਲਿਆ ਤਾਂ ਹੀ ਪੰਜਾਬ ਦੇ ਅੰਦਰ ਟਰਾਂਸਪੋਰਟ ਦਾ ਮਾਫੀਆ ਚੱਲਿਆ ਇਹ ਜਿਹੜੇ ਮਾਫੀਏ ਨੇ ਇਹ ਜਿਹੜੇ ਪਿਛਲੇ 20 ਸਾਲਾਂ ਚ 2022 ਤੋਂ ਪਹਿਲਾਂ ਪੰਜਾਬ ਤੋਂ ਪੈਦਾ ਹੋਏ ਇਹ ਡਿਊ ਟੂ ਦੇ ਸੋਏ ਕਿ ਕਾਂਗਰਸ ਪਾਰਟੀ ਕਰਪਸ਼ਨ ਦਾ ਆਡਾ ਬਣ ਚੁੱਕੀ ਪੰਜਾਬ ਦੇ ਅੰਦਰ ਜਿਹੜੀ ਖੁੱਲੀ ਲੁੱਟਾ ਉਹ ਇਹਨਾਂ ਦੋਨਾਂ ਪਾਕੀ ਨੇ ਰਾਜ ਦੇ ਸਮੇਂ ਪੰਜਾਬ 'ਚ ਹੋਈ ਆ ਠੀਕ ਸਭ ਤੋਂ ਪਹਿਲਾਂ ਮੀਡੀਆ ਦੇ ਸਾਰੇ ਸਾਥੀਆਂ ਦਾ ਬាទ-ਬਾਤ ਸ਼ੁਕਰੀਆ ਕਿ ਤੁਸੀਂ ਅੱਜ ਇਸ ਇੰਪੋਰਟੈਂਟ ਪ੍ਰੈਸ ਕਾਰਤਾ ਨੂੰ ਕਵਰ ਕਰਨ ਲਈ ਪਹੁੰਚੇ ਹਾਂ ਪੰਜਾਬ ਦੀ ਸਿਆਸਤ ਦੇ ਅੰਦਰ ਜਿਨ੍ਹਾਂ ਲੋਕਾਂ ਨੇ ਪਿਛਲੇ 25 ਸਾਲ ਰਾਜ ਕੀਤਾ ਜੇ ਮੈਂ ਗੱਲ ਕਰਾਂ 1997 ਤੋਂ ਲੈ ਕੇ 2022 ਤੱਕ ਉਹਨਾਂ ਪਾਰਟੀਆਂ ਦੇ ਕਿਰਦਾਰ ਬਾਰੇ ਉਹਨਾਂ ਦੀਆਂ ਪਾਰਟੀਆਂ ਦੇ ਲੀਡਰ ਕੀ ਬਿਆਨ ਕਰਦੇ ਨੇ ਸਾਰੇ ਪੰਜਾਬ ਦੇ ਸਾਹਮਣੇ ਨਵਜੋਧ ਖਰ ਸਿੱਧੂ ਨਵਜੋਤ ਸਿੰਘ ਸਿੱਧੂ ਜਿਹੜੇ ਕਿ ਇਹਨਾਂ ਨੇ ਕਾਫੀ ਲੰਬਾ ਅਰਸਾ ਅਕਾਲੀਦਰ ਬੀਜੇਪੀ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਔਰ ਉਸ ਤੋਂ ਬਾਅਦ ਉਹਨਾਂ ਨੇ ਕਾਂਗਰਸ ਦਾ ਪੱਲਾ ਫੜਿਆ ਔਰ ਕਾਂਗਰਸ ਦੇ ਅੰਦਰ ਉਹਨਾਂ ਨੇ ਆਪਣੀ ਭੂਮਿਕਾ ਨਿਭਾਈ ਉਹਨਾਂ ਕੋਲੇ ਬਹੁਤ ਹੀ ਵੱਡਾ ਐਕਸਪੀਰੀਅੰਸ ਆ ਦੋਨਾਂ ਪਾਰਟੀਆਂ ਦਾ ਬੀਜੇਪੀ ਦਾ ਔਰ ਕਾਂਗਰਸ ਪਾਰਟੀ ਦਾ ਕਿ ਇਹਨਾਂ ਦੋਨਾਂ ਪਾਰਟੀਆਂ ਦੇ ਅੰਦਰ ਕਿਸ ਤਰ੍ਹਾਂ ਮੁੱਖ ਮੰਤਰੀ ਦੇ ਅਹੁਦੇ ਵੇਚੇ ਜਾਂਦੇ ਹਨ ਮੁੱਖ ਮੰਤਰੀ ਦੇ ਅਹੁਦੇ ਸੀਮ ਆਨ ਸੇਲ ਕਿਸ ਤਰ੍ਹਾਂ ਮੁੱਖ ਮੰਤਰੀ ਵਿਕਦਾ ਹੈ ਇਹ ਜਿਹੜਾ ਵੱਡਾ ਤਜਰਵਾ ਕਾਂਗਰਸ ਪਾਰਟੀ ਦਾ ਔਰ ਭਾਰਤੀ ਜਨਤਾ ਪਾਰਟੀ ਦਾ ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਇਆ ਨਵਜੋਤ ਕੋਰ ਸਿੱਧੂ ਕਹਿੰਦੇ ਨੇ ਕਿ 500 ਕਰੋੜ ਰੁਪਏ ਲੱਗੂਗਾ ਤਾਂ ਉਸ ਬਾਅਦ ਮੁੱਖ ਮੰਤਰੀ ਦਾ ਅਹੁਦਾ ਮਿਲਦਾਗਾ 350 ਕਰੋੜ ਰੁਪਏ ਲੱਗੂਗਾ ਤਾਂ ਫਿਰ ਮੁੱਖ ਮੰਤਰੀ ਦਾ ਅਹੁਦਾ ਮਿਲਦਾਗਾ ਸੋ ਜਿਹੜੇ ਮੁੱਖ ਮੰਤਰੀ ਹੁਣ ਤੱਕ ਕਾਂਗਰਸ ਪਾਰਟੀ ਦੇ ਰਹੇ ਨੇ ਇਟ ਮੀਨਸ ਉਹਨਾਂ ਵਿਅਕਤੀਆਂ ਨੇ ਜੇ ਆਪਾਂ ਮੋਟਾ-ਮੋਟਾ حساب ਲਾਈਏ ਅਕਾਲੀਦਰ ਬੀਜੇਪੀ ਦਾ ਤਾਂ ਲਗਭਗ 2000 ਕਰੋੜ ਰੁਪਏ ਤੋਂ ਉੱਪਰ ਹੈ ਜਿਹੜੇ ਦੇ ਕੇ ਉਹ ਖਰਚ ਕੀਤੇ ਹੋਣਗੇ। ਔਰ 2000 ਕਰੋੜ ਰੁਪਏ ਜਿਹੜਾ ਉਹਨਾਂ ਨੇ ਖਰਚ ਕੀਤਾ ਹੋਊਗਾ ਆਪਣੀਆਂ ਚਾਹ ਟਿਕਟਾ ਲੈਂਡ ਦੇ ਲਈ ਚਾਹ ਮੁੱਖ ਮੰਤਰੀ ਦਾ ਅਹੁਦਾ ਲੈਣ ਦੇ ਲਈ ਉਹ 2000 ਕਰੋੜ ਰੁਪਏ ਦਾ ਮੈਂ ਸਮਝਦਾ ਪੰਜਾਬ ਦੇ ਲੋਕਾਂ ਦਾ ਉਹਨਾਂ ਨੇ 20000 ਕਰੋੜ ਰੁਪਏ ਦਾ ਖੂਨ ਚੂਸਿਆ ਹੋਊਗਾ। 20000 ਕਰੋੜ ਰੁਪਏ ਦੀ ਉਹਨਾਂ ਨੇ ਲੁੱਟਖੋਟ ਕੀਤੀ ਹੋਣੀ ਕਿਉਂਕਿ ਇੱਕ ਵਾਰ 500 ਦੂਜੀ ਵਾਰ 500 ਔਰ ਐਮਐਲਏ ਦੇ ਟਿਕਟ ਲੈਣ ਲਈ 5 ਲੱਖ 5 ਕਰੋੜ ਇਹ ਸਾਰੇ ਦਾ ਇਹ ਹਸਾਬ ਕਿਤਾਬ ਲਾਈਏ ਪਿਛਲੇ 20 ਸਾਲ ਦਾ ਤਾਂ ਲਗਭਗ 2000 ਕਰੋੜ ਤੋਂ ਉੱਪਰ ਦੀ ਕ腐ਸ਼ਨ ਜਿਹੜੀ ਆ ਆਫੀਸ਼ੀਅਲੀ ਕ腐ਸ਼ਨ ਜਿਹੜੀ ਆ ਇਹਨਾਂ ਪਾਰਟੀਆਂ ਦੇ ਅੰਦਰ ਹੋਈ ਆ ਔਰ ਲੋਕਾਂ ਦਾ ਇਹਨਾਂ ਨੇ 10 ਗੁਣਾ 100 ਗੁਣਾ ਵਧਾ ਕੇ ਲੋਕਾਂ ਦਾ ਪੰਜਾਬ ਦੇ ਲੋਕਾਂ ਦਾ ਖੂਨ ਚੂਸਿਆ ਤਾਂ ਹੀ ਪੰਜਾਬ ਦੇ ਦਲਤ ਵਰਗ ਦੇ ਵਜੀਫੇ ਅਨਸੂਚੇ ਜਾਤੀਆਂ ਜਨਜਾਤੀਆਂ ਦੇ ਵਜੀਫੇ ਸਕਾਲਰਸ਼ਿਪ ਸਕੈਮ ਹੋਏ ਪੈਸੇ ਖਾਦੇ ਗਏ ਤਾਂ ਹੀ ਜਿਹੜੀਆਂ ਸਾਡੀਆਂ ਨਸ਼ਾ ਛਡਾਊ ਸੈਂਟਰ ਦੇ ਅੰਦਰ ਮੈਡੀਸਿਨ ਵਿਕਦੀਆਂ ਸੀ ਉਹਨਾਂ ਦੇ ਅੰਦਰ ਵੱਡੇ ਪੱਦਰ ਤੇ ਕਪੜੇ ਹੋਏ ਕਾਂਗਰਸ ਦੀ ਸਰਕਾਰ ਦੇ ਸਮੇਂ ਤਾਂ ਹੀ ਪੰਜਾਬ ਦੇ ਅੰਦਰ ਰੇਤ ਦਾ mafia ਚੱਲਿਆ ਤਾਂ ਹੀ ਪੰਜਾਬ ਦੇ ਅੰਦਰ ਸ਼ਰਾਬ ਦਾ mafia ਚੱਲਿਆ ਤਾਂ ਹੀ ਪੰਜਾਬ ਦੇ ਅੰਦਰ ٹرانسپورٹ دا مافیا چلیا یہ جڑے مافیا نے یہ جڑے پچھلے بیس سال سو بائی تو پہلا پہلے پیدا ہوئے یہ ڈیو ٹو دس ہوئے کہ کانگریس پارٹی کرپشن کا اڈا بن چکی اکالی دل بی جہاں وہ کانگریس کرپشن کا اڈا بن چکے جی لٹ آ وہ ان دونہ پارٹیاں دے راج چھوئی ہے واسپیریس سب تاخڑ صاحب جاخڑ جی جتی جنتا پارٹی کے پردھان دوے ایک متری چلایا انہوں نے پردان بڑا ہوں متری چھوٹا ہوں پارٹی کا پردھان ہمیشہ وڈا ہوں گا اور متری جا اپنٹ پارٹی کا پردان کردہ ہوں گا जिदे बारे नवजोत कौर सिद्धू जी ਕਹਿੰਦੇ ਨੇ ਕਿ 5 ਸੌ ਕਰੋੜ ਰੁਪਏ ਦੀ ਕਰਾਪਸ਼ਨ ਹੋਈ ਆ ਚਰਨਜੀਤ ਸਿੰਘ ਚੰਨੀ ਜਿਹਦੇ ਬਾਰੇ ਜਾਖੜ ਸਾਹਿਬ ਕਹਿੰਦੇ ਨੇ ਕਿ ਮੈਂ ਵੀ ਸੁਣਿਆ 350 ਕਰੋੜ ਰੁਪਏ ਔਰ ਚੰਨੀ ਸਾਹਿਬ ਦੇ ਭਤੀਜੇ ਕੋਲੋਂ ਲਗਭਗ 10 ਕਰੋੜ ਰੁਪਏ ਦੇ ਕਰੀਬ ਰਿਕਵਰੀ ਦਾ ਹੋਣਾ ਅਜੋ ਕੇਸ ਜਿਹੜਾ ਅਨਰਵ ਅਦਾਲਤ ਦੇ ਵਿੱਚ ਚੱਲਦਾਗਾ ਸਵੇਰਾ ਕਹਿਣ ਦਾ ਪਾਵ ਆ ਕਿ ਪਿਛਲੇ 20 ਤੋਂ ਲੱਗੇ 25 ਸਾਲ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਜਿਹੜੀ ਆ ਉਹ ਮੰਤਰੀਆਂ ਦੀ ਸੇਲ ਲਾਉਂਦੀ ਰਹੀ ਆ ਉਹ ਮੁੱਖ ਮੰਤਰੀ ਦੀ ਸੇਲ ਲਾਉਂਦੀ ਰਹੀ ਆ ਉਹ ਟਿਕਟਾਂ ਦੀ ਸੇਲ ਲਾਉਂਦੀ ਰਹੀ ਆ ਇਹੀ ਜਖੜ ਸਾਹਿਬ ਉਸੇ ਪਾਰਟੀ 'ਚ ਹੁੰਦੇ ਸੀ ਜਿਹੜੀ ਸੇਲ ਲਾਉਂਦੀ ਸੀਗੀ ਉਦੋਂ ਇਹਨਾਂ ਨੇ ਆਪਣਾ ਧਰਮ ਨਹੀਂ ਨਵਾਇਆ ਉਦੋਂ ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਜਨਤਕ ਤੌਰ ਤੇ ਨਹੀਂ ਦੱਸਿਆ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਇੱਕ ਬਕਾਊ ਪਾਰਟੀ ਆ ਕਾਂਗਰਸ ਪਾਰਟੀ ਜਿਹੜੀ ਆ ਉਹ ਵਿਕਦੀ ਆ ਕਾਂਗਰਸ ਪਾਰਟੀ ਜਿਹੜੇ ਆਉਦੇ ਨੇ ਉਹ ਵੇਚੇ ਜਾਂਦੇ ਨੇਗੇ ਪਰ ਲੇਕਿਨ ਅਫਸੋਸ ਇਹ ਸਾਰਾ ਪੈਸਾ ਪੰਜਾਬ ਦੇ ਗਰੀਬ ਲੋਕਾਂ ਦਾ ਲੁੱਟਿਆ ਗਿਆ ਪੰਜਾਬ ਦੇ ਕਿਸਾਨ ਦਾ ਲੁੱਟਿਆ ਗਿਆ ਪੰਜਾਬ ਦੇ ਵਪਾਰੀ ਦਾ ਲੁੱਟਿਆ ਗਿਆ ਪੰਜਾਬ ਦੇ ਦਲਤ ਵਰਗ ਦੀਆਂ ਮਿਲਦੀਆਂ ਜਿਹੜੀਆਂ ਸਹੂਲਤਾਂ ਸੀ ਉਹਨਾਂ ਨੂੰ ਖਾਧਾ ਗਿਆ ਪੰਜਾਬ ਦੇ ਮਲਾਜਮਾਂ ਦਾ ਲੁੱਟਿਆ ਗਿਆ ਕਿਉਂਕਿ ਡੈਫੀਨਟਲੀ ਆ ਜਦੋਂ ਜਿਹੜਾ 5 ਕਰੋੜ ਦੇ ਕੇ ਲੱਗਿਆਗਾ ਤਾਂ ਉਹ ਰეკਮੈਂਡੇਸ਼ਨ ਕਰਨ ਦੇ ਲਈ ਟ੍ਰਾਂਸਫਰ ਵਿੱਚ ਉਹ ਪੈਸੇ ਲੈਂਦੇ ਹੋਣਗੇ ਸਵੇਰਾ ਕਹਿਣ ਦਾ ਭਾਅ ਆ ਕਿ ਅੱਜ ਪੰਜਾਬ ਦੇ ਸਾਹਮਣੇ ਇੱਕ ਤਸਵੀਰ ਆ 24 ਘੰਟੇ ਤੋਂ ਬਾਅਦ ਦਾ ਸਮਾਂ ਹੋ ਗਿਆ ਨਾ ਕਾਂਗਰਸ ਪਾਰਟੀ ਜਵਾਬ ਦੇ ਰਹੀ ਆ ਨਾ ਭਾਰਤੀ ਜਨਤਾ ਪਾਰਟੀ ਜਵਾਬ ਦੇ ਰਹੀ ਆ ਕਿਉਂਕਿ ਜਾਕਰ ਸਾਹਿਬ ਭਾਰਤੀ ਜਨਤਾ ਪਾਰਟੀ ਦਾ ਇੱਛਾ ਨੇ ਕਿ ਪਹਿਲਾਂ ਉਹ کانگرس پارٹی دا حصہ سی کیپٹن صاحب آج پارٹی جنتا پارٹی دا حصہ نے پہلا ہو کانگرس پارٹی دا حصہ سی ہائی کمانڈ نے ایک بار بڑی دسیا کہ یہ سچا جا چھوٹا ایک بھی سٹیٹمنٹ چوبی گھنٹے بیتن تو بعد پنجاب کا کے سامنے نہیں آئی کہ یہ سچا کہ کانگرس پارٹی دے ਉਸ ਸਮੇਂ ਦੇ ਮੁੱਖ ਮੰਤਰੀ ਦੀ ਪਾਕਿਸਤਾਨ ਦੇ ਇੱਕ ਮਹਿਲਾ ਮਿੱਤਰ ਦੇ ਰਾਹੀਂ ਜੋ ਪੈਸਾ ਉਸ ਸਮੇਂ ਦਾ ਜਿਹੜਾ mafia ਰਾਜ ਇਕੱਠਾ ਹੋਇਆ ਕੀ ਉਹ ਪੈਸਾ ਕਿੱਥੇ ਗਿਆ ਉਹਦਾ ਵੀਜਾ ਕਿ ਭਾਰਤੀ ਜਨਤਾ ਪਾਰਟੀ ਲਾਉਂਦੀ ਸੀ ਕਿ ਕੈਪਟਨ ਸਾਹਿਬ ਦੀ ਬਾਹ ਮੋੜ ਕੇ ਭਾਰਤੀ ਜਨਤਾ ਪਾਰਟੀ ਸ਼ਾਮਲ ਕੀਤਾ ਗਿਆ ਕਿਉਂਕਿ ਕਾਂਗਰਸ ਦੇ ਰਾਜ ਦੇ ਸਮੇਂ ਪੂਰੀ ਵੱਡੀ ਲੁੱਟ ਜਿਹੜੀ ਆ ਉਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਈ ਸੀ ਕਿਸ ਤਰ੍ਹਾਂ ਆਰਗੇਨਾਈਜ ਆਰਗੇਨਾਈਜ਼ ਤਰੀਕੇ ਦੇ ਨਾਲ ਲੁੱਟ ਜੜੀਆ ਉਹ ਲੋਕਾਂ ਦੀ ਹੋ ਰਹੀ ਸੀ ਬੱਚਾ ਬੱਚਾ ਜਾਣਦਾ ਕਿ ਸਾਰੇ ਆਉਦੇ ਜਿਹੜੇ ਨੇ ਕਾਂਗਰਸ ਪਾਰਟੀ ਦੇ ਇਹ ਆਪ ਕਹਿੰਦੇ ਹੁੰਦੇ ਸੀ ਕਾਂਗਰਸੀ ਸਾਰੇ ਕਿ ਜੀ ਸਾਰੇ ਆਉਦੇ ਜਿਹੜੇ ਨੇ ਕਿ ਉਹ ਕੈਪਟਨ ਸਾਹਿਬ ਦੇ ਉਹਨਾਂ ਦੇ ਦੋਸਤ ਦਿੰਦੇ ਨੇਗੇ ਤੁਹਾਨੂੰ ਯਾਦ ਹੋਊਗਾ ਬਹੁਤ ਸਾਰੇ ਆਉਦੇ ਯੂਪੀ ਦੇ ਜਿਹੜੇ ਸਾਬਕਾ ਬਿਊਰੋਕ੍ਰੇਟ ਸੀ ਯੂਪੀ ਦੇ ਜਿਹੜੇ ਸਾਬਕਾ ਜਸਟਿਸ ਸੀ ਉਹਨਾਂ ਨੂੰ ਪੰਜਾਬ ਦੀ ਹਿਊਮਨ ਰਾਈਟਸ ਦੇ ਅੰਦਰ ਪੰਜਾਬ ਦੀਆਂ ਵੱਡੀਆਂ-ਵੱਡੀਆਂ ਪੋਸਟਾਂ ਦੇ ਉੱਤੇ ਲਾਇਆ ਗਿਆ ਸੀਗਾ ਜਿਹੜੇ ਸਿੱਧੇ ਜਾਂ ਸਿੱਧੇ ਢੰਗ ਨਾਲ ਉਸ ਮਹਿਲਾ ਮਿੱਤਰ ਦੇ ਨਾਲ ਸੰਬੰਧ ਰੱਖਦੇ ਸੀ ਸੋ ਮੈਂ ਸਮਝਦਾ ਕਿ ਅੱਜ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਜਾਖੜ ਸਾਹਿਬ ਦੇ ਪੁਰਾਣੇ ਰੋਲ ਬਾਰੇ ਕੈਪਟਨ ਸਾਹਿਬ ਦੇ ਪੁਰਾਣੇ ਰੋਲ ਬਾਰੇ ਨਵਜੋਤ ਸਿੰਘ ਸਿੱਧੂ ਦੇ ਪੁਰਾਣੇ ਰੋਲ ਬਾਰੇ ਨਵਜੋਤ ਕੌਰ ਸਿੱਧੂ ਦੇ ਪੁਰਾਣੇ ਰੋਲ ਬਾਰੇ ਜਨਤਕ ਤੌਰ ਤੇ ਦੱਸ ਜਨਤਕ ਤੌਰ ਤੇ ਦੱਸਣਾ ਚਾਹੀਦਾ ਕਿ ਕਿੰਨੀ ਵੱਡੀ ਕਰਪਸ਼ਨ ਜਿਹੜੀ ਹੁੰਦੀ ਸੀ ਪਰ ਅੱਜ ਪੰਜਾਬ ਦੇ ਲੋਕਾਂ ਨੂੰ ਗੱਲ ਸਾਹਮਣੇ ਆ ਗਈ ਚਾਹੇ ਉਹ ਕਾਂਗਰਸ ਪਾਰਟੀ ਆ ਚਾਹੇ ਭਾਰਤੀ ਜਨਤਾ ਪਾਰਟੀ ਆ ਇਹ ਸਾਰੀਆਂ ਪਾਰਟੀਆਂ ਕਰਪਸ਼ਨ ਦਾ ਸਹਾਰਾ ਲੈ ਕੇ ਕਰਪਸ਼ਨ ਨੂੰ ਕੇਂਦਰ ਬਿੰਦੂ ਕਰਕੇ ਫਿਰ ਲੋਕਾਂ ਨੂੰ ਪਰਵਾਉਂਦੀਆਂ ਲਗੀਆਂ ਫਿਰ ਲੋਕਾਂ ਤੇ ਰਾਜ ਕਰਦੀਆਂ ਨੇ یہ تا پاسیبل ہوا گا جی اج پنجاب تین کروڑی نے عام آدمی پارٹی بنا جچانو ایم ایل اے عام آدمی پارٹی نے پنجاب دے, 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 جی دے لوکہ نے سامنے پنجاب دے اماندار سیاست دان سردار بھگوت مان جی نے انہوں نے جڑ جڑیا پٹی لوکہ لوکا دسیا کہ کس طرح کالی دل پنجاب نو کھا رہا ਕਿਸ ਤਰ੍ਹਾਂ ਗੁਰਦੁਆਰਿਆਂ ਤੇ ਕਬਜ਼ਾ ਕਰਕੇ 골ਕਾਣਾ ਪੈਸਾ ਖਾਦਾ ਜਾ ਰਿਹਾ ਕਿਸ ਤਰ੍ਹਾਂ ਕਾਂਗਰਸ ਪਾਰਟੀ ਰਾਜ ਚੱਕ ਕੇ ਕਰਾਪਸ਼ਨ ਕਰਦੀ ਆ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਕਰਾਪਸ਼ਨ ਕਰਦੀ ਆ ਇਹ ਗੱਲ ਅੱਜ ਪੰਜਾਬ ਦੇ 3 ਕਰੋੜ ਪੰਜਾਬੀਆਂ ਨੂੰ ਸਾਫ਼ ਹੋ ਗਈ ਸਪਸ਼ਟ ਹੋ ਗਈ ਨਵਜੋਤ कौर ਸਿੱਧੂ ਦੇਸ਼ ਬਿਆਨ ਤੋਂ ਕਿ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਗਿਆ ਇਹ ਕਰਾਪਸ਼ਨ ਦਾ ਸਹਾਰਾ ਲੈ ਕੇ ਰਾਜ ਕਰਦੀਆਂ ਨੇ ਗਿਆ ਪਰ ਅੱਜ 3 ਕਰੋੜ ਪੰਜਾਬੀ ਜਿਹੜੇ ਨੇ ਉਹ ਸਰਖਰੂ ਨੇਗੇ ਅੱਜ ਪੰਜਾਬ ਦੇ ਦਲਤਾਂ ਤੇ ਅਤਿਆਚਾਰ ਨਹੀਂ ਹੋ ਰਿਹਾ ਅੱਜ ਪੰਜਾਬ ਦੇ ਦਲਤ ਵਿਦਿਆਰਥੀਆਂ ਦਾ ਵਜਿਫਾ ਨਹੀਂ ਖਾਦਾ ਜਾ ਰਿਹਾ ਅੱਜ ਕੋਈ ਸਕਾਲਰਸ਼ਿਪ ਸਕੈਮ ਨਹੀਂ ਹੋ ਰਿਹਾ ਅੱਜ ਕੋਈ ਟ੍ਰਾਂਸਪੋਰਟ ਦਾ ਸਕੈਮ ਨਹੀਂ ਹੋ ਰਿਹਾ ਅੱਜ ਕੋਈ ਲੈਂਡ ਦੇ ਸਕੈਮ ਨਹੀਂ ਹੋ ਰਹੇ ਇਹ ਤਾਂ ਹੀ ਪੋਸੀਬਲ ਹੋਇਆਗਾ ਜੇ 3 ਕਰੋੜ ਪੰਜਾਬੀਆਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਪੰਜਾਬ ਚ ਲਿਆਂਦੀ ਸੋ ਮੈਂ ਚੈਲੰਜ ਕਰਦਾ ਕਾਂਗਰਸ ਦੀ ਹਾਈ ਕਮਾਂਡ ਨੂੰ ਮੈਂ ਚੈਲੰਜ ਕਰਦਾ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਕਿ ਤੁਸੀਂ ਚੁੱਪ ਕਿਉਂ ਹੋਗੇ ਕੀ ਤੁਸੀਂ ਇਸ ਕਰਪਸ਼ਨ ਦੇ ਹਿੱਸੇਦਾਰ ਹੋ ਕੀ ਤੁਹਾਡਾ ਇਸ ਕਰਪਸ਼ਨ ਦੇ ਨਾਲ ਜੁੜਦਾਗਾ ਕੀ ਤੁਸੀਂ ਸਾਰੇ ਪੈਸੇ ਲੈ ਕੇ ਮੁੱਖ ਮੰਤਰੀ ਵੇਚਦੇ ਹੋਗੇ ਪਹਿਲਾਂ ਬ੍ਰਾਂਡਿੰਗ ਕਰਦੇ ਹੋ ਫਿਰ ਵੇਚਦੇ ਹੋਗੇ ਫਿਰ ਪੈਸਾ ਇਕੱਠਾ ਕਰਦੇ ਹੋਗੇ ਸੋ ਅੱਜ ਮੈਂ ਸਮਝਦਾ ਪੰਜਾਬ ਦੇ 3 ਕਰੋੜ ਜਿਹੜੇ ਲੋਕ ਨੇ ਕਿ ਉਹ ਅੱਜ ਇਸ ਗੱਲ ਤੇ ਮਾਣ ਮਹਿਸੂਸ ਕਰ ਰਹੇ ਨੇ ਕਿ ਪੰਜਾਬ ਦੇ ਅੰਦਰ ਅਸੀਂ ਪਹਿਲੀ ਵਾਰ ਇਮਾਨਦਾਰ ਲੋਕਾਂ ਦੀ ਸਰਕਾਰ ਬਣਾਈ ਆ ਨਹੀਂ ਤਾਂ ਉੱਤਰਕਾਟੋਂ ਮੈਂ ਚੜਾਂ ਇੱਕ ਹਾਰ ਜਾਂਦਾ ਸੀ 5 ਸਾਲ ਫਿਰ ਦੂਜਾ 5 ਸਾਲ ਪੰਜ-ਪੰਜ ਸਾਲ ਦੀਆਂ ਬਾਰੀਆਂ ਬਣੀਆਂ ਸਿਗੀਆਂ ਜਦੋਂ ਬਾਰੀ ਤੋੜੀ ਸਰਦਾਰ ਭਗਵੰਤ ਸਿੰਘ ਮਾਤ ਜੀ ਨੇ ਜਦੋਂ ਬਾਰੀ ਤੋੜੀ ਆਮ ਆਦਮੀ ਪਾਰਟੀ ਨੇ ਤਾਂ ਫਿਰ ਮੈਂ ਸਮਝਦਾ ਅੱਜ ਇਨਸਾਫ ਜਿਹੜਾ ਪੰਜਾਬ ਦੇ ਲੋਕਾਂ ਨੂੰ ਮਿਲਣ ਲੱਗਿਆ ਅੱਜ ਪੰਜਾਬ ਦੇ ਅੰਦਰ ਸਕੂਲ ਆਫ ਫੈਮਿਨਸ ਬਣਨ ਲੱਗੇ ਨੇਗੇ ਅੱਜ ਪੰਜਾਬ ਦੇ ਬੱਚੇ ਸਪੋਰਟਸ ਦੇ ਅੰਦਰ ਖੇਡਾਂ ਚੱਗੇ ਜਾ ਰਹੇ ਨੇਗੇ 3000 ਖੇਡ ਦੇ ਸਟੇਡੀਅਮ ਬਣ ਰਹੇ ਨੇਗੇ ਪੰਜਾਬ ਦੇ ਲੋਕਾਂ ਦਾ 10 ਲੱਖ ਰੁਪਏ ਤੱਕ ਦਾ ਜਿਹੜਾ ਬੀਮਾ ਅਸੀਂ ਕਰਵਾਉਣ ਜਾ ਰਹੇ ਹਾਂ ਸੋ ਵੱਡੀਆਂ ਸਹੂਲਤਾਂ ਜਿਹੜੀਆਂ ਪੰਜਾਬ 'ਚ ਉਹ ਪਿਛਲੇ 3 3.5 ਸਾਲਾਂ 'ਚ ਪੰਜਾਬ ਨੂੰ ਮਿਲੀਆਂ ਨੇਗੀਆਂ 300 ਯੂਨਟ ਬਿਜਲੀ ਇਹ ਤਾਂ ਹੀ ਪੋਸੀਬਲ ਹੋ ਸਕੇਗਾ ਜੇ ਪੰਜਾਬ ਦੇ ਅੰਦਰੋਂ ਕਰਪਸ਼ਨ ਦਾ ਖਾਤਮਾ ਹੋਇਆਗਾ ਜੇ ਪੰਜਾਬ ਨੂੰ ਅਸੀਂ ਕਰਪਸ਼ਨ ਮੁਕਤ ਬਣਾਇਆਗਾ ਜੇ ਅਸੀਂ ਪੰਜਾਬ ਨੂੰ ਭ੍ਰਿਸ਼ਟਾਚਾਰ ਰਾਹਤ ਬਣਾਇਆਗਾ ਨਹੀਂ ਤਾਂ ਜੋ ਨਵਜੋਧਕਰ ਸਿੱਧੂ ਬੋਲ ਰਹੀ ਆ ਉਥੋਂ ਸਪਸ਼ਟ ਆ ਕਿ ਇਹਨਾਂ ਦੇ ਮਾਮਲਿਆਂ ਦੇ ਵਿੱਚ ਕਰਾਪਸ਼ਨ ਨਾਲ ਦੇ ਪੈਸੇ ਦੇ ਕੇ ਅਹੁਦੇ ਲੈ ਜਾਂਦੇ ਸੀ ਫਿਰ ਉਹ ਪੈਸੇ ਪੂਰੇ ਕੀਤੇ ਜਾਂਦੇ ਸੀ ਔਰ ਲੋਕਾਂ ਦੀ ਲੁੱਟ ਖੋਟ ਕੀਤੀ ਜਾਂਦੀ ਸੀ ਸੋ ਮੇਰਾ ਸਿੱਧਾ ਇੱਕ ਵਾਰ ਫੇਰ ਭਾਜਪਾ ਦੀ ਹਾਈ ਕਮਾਂਡ ਨੂੰ ਔਰ ਕਾਂਗਰਸ ਦੀ ਹਾਈ ਕਮਾਂਡ ਨੂੰ ਚਿਹਰੇ ਜਾ ਕੇ 24 ਘੰਟੇ ਦੇ ਅੰਦਰ ਅੰਦਰ ਜਵਾਬ ਦਿਓ ਔਰ ਤਾਂ ਕਿ ਪੰਜਾਬ ਦੇ ਲੋਕ ਸਮਝ ਸਕਣ ਕਿ ਤੁਸੀਂ ਸੱਚੇ ਹੋ ਜਾਂ ਝੂਠੇ ਬਹੁਤ ਬਹੁਤ ਥੈਂਕ ਯੂ